ਹਾਈ ਕੋਰਟ ਦੇ ਨਿਰਦੇਸ਼ਾਂ ਤੇ ਨਗਰ ਨਿਗਮ ਮੋਗਾ ਦੇ ਮੇਅਰ ਦੀ ਚੋਣ ਡਿਪਟੀ ਕਮਿਸ਼ਨਰ ਦਫ਼ਤਰ 'ਚ ਰੱਖੀ ਗਈ ਸੀ, ਜਿਸ 'ਚ ਮੋਗਾ ਵਿਧਾਇਕ ਡਾਕਟਰ ਅਮਨਦੀਪ ਕੌਰ ਅਰੋੜਾ ਸਮੇਤ ਮੋਗਾ ਦੇ ਸਾਰੇ ਕੌਂਸਲਰ ਪਹੁੰਚੇ। ਉੱਥੇ ਵਿਰੋਧੀ ਧਿਰ ਵੱਲੋਂ ਆਮ ਆਦਮੀ ਪਾਰਟੀ ਤੇ ਪੁਲਿਸ ਤੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਉਹਨਾਂ ਦੇ 3 ਕੌਂਸਲਰਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਕਾਲੀ ਕੌਂਸਲਰਾਂ ਨੇ ਕਿਹਾ ਕਿ ਉਹਨਾਂ ਦੇ 3 ਕੌਂਸਲਰ ਪੁਲਿਸ ਨੇ ਧੱਕੇ ਨਾਲ ਗ੍ਰਿਫਤਾਰ ਕੀਤੇ ਨੇ, VOTING ਨਹੀਂ ਕਰਨ ਦਿੱਤੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ ਤੇ ਪਹਿਲਾਂ ਹੀ ਵੋਟਾਂ ਤੋਂ ਪਹਿਲਾਂ ਆਪਣੀ ਹਾਰ ਮੰਨ ਚੁੱਕੀ ਹੈ, ਜਿਸ ਦੇ ਚੱਲਦੇ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਜਦਕਿ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਆਗੂਆਂ ਦਾ ਕਹਿਣਾ ਸੀ ਕਿ ਉਹਨਾਂ ਨੇ ਕੋਈ ਵੀ ਧੱਕਾ ਨਹੀਂ ਕੀਤਾ, ਇਹਨਾਂ ਨੇ ਰਜ਼ਾਮੰਦੀ ਨਾਲ ਆਪਣੇ ਕੌਂਸਲ ਕਿਤੇ ਭੇਜ ਦਿੱਤੇ ਨੇ।
ਅਸਲ ਵਿੱਚ ਉਹਨਾਂ ਕੋਲੇ ਨੰਬਰ ਪੂਰੇ ਨਹੀਂ ਗੇ। ਜਿੰਨੇ ਉਹ ਆ ਨੰਬਰ ਆਸ ਲੈ ਕੇ ਚੱਲੇ ਸੀਗੇ ਵੀ ਸਾਡੇ ਕੋਲ ਇੰਨੇ ਨੰਬਰ ਹੋਣਗੇ, ਉਹ ਉਹਨਾਂ ਦੇ ਉਦੋਂ ਵੀ ਘਟ ਗਏ। ਹੁਣ ਕੀ ਡਰਾਮਾ ਕੀਤਾ ਜੀ, ਮਤਵਾਲ ਸਾਡੇ ਨੂੰ ਪੁਲਿਸ ਲੈ ਗਈ। ਹੱਦ ਹੋ ਗਈ ਜੇ, ਪੁਲਿਸ ਇੱਥੋਂ ਕਿਵੇਂ ਲੈ ਜੂਗੀ? ਤੁਸੀਂ ਮੀਡੀਆ ਖੜੇ ਆ, ਮੀਡੀਆ ਦੇ ਸਾਹਮਣੇ ਕਿਸੇ ਦੀ ਹਿੰਮਤ ਹੈਗੀ ਪੁਲਿਸ ਨਹੀਂ ਲਿਜਾਣ ਦੀ? ਮਤਵਾਲ ਬਿਲਕੁਲ ਸਾਡੇ ਨਾਲ ਹੈ ਔਰ ਉਹਨੇ ਵੋਟ ਸਾਨੂੰ ਪਾਉਣੀ ਸੀਗੀ। ਇਹਨਾਂ ਨੇ ਉਹਦੀਆਂ ਮਿੰਨਤਾਂ ਕੱਢ ਕੇ ਉਹਨੂੰ ਪਾਸੇ ਕੀਤਾ। ਹੁਣ ਇਹ ਡਰਾਮਾ ਕਰ ਰਹੇ ਮਤਵਾਲ ਵੀ ਮਤਵਾਲ ਤੋਂ ਸਰਕਾਰ ਕਿਵੇਂ ਡਰੂਗੀ?
ਉਹਨਾਂ ਦਾ ਕਹਿਣਾ ਵੀ 3 ਕੌਂਸਲਰ ਵੀ ਸਾਡੇ ਪਾਸੇ ਕੀਤੇ।
ਉਹਨਾਂ ਦੇ ਨਾਂ ਦੱਸ ਦੇਣਾ, ਨਾਂ ਦੱਸ ਦੇਣਾ, ਤਿੰਨਾਂ ਕੌਂਸਲਰਾਂ ਦੇ ਨਾਂ ਦੱਸ ਦੇਣਾ। ਅਸੀਂ ਇੱਕ ਤੁਹਾਨੂੰ ਹੋਰ ਵਿਸ਼ਵਾਸ ਦਿਵਾਉਂਦੇ ਆ, ਅਗਰ ਇਹਨਾਂ ਦੇ 5 ਕੌਂਸਲਰ ਵੀ ਨਾਂ ਘਟ ਗਏ ਤਾਂ ਵੀ ਇਹ ਜੇਤੂ ਕਰਾਰ ਲੈ ਲੈਣਾ।
ਪਰ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਆਰੋਪ ਵੀ ਲਗਾਏ ਜਾ ਰਹੇ ਵੀ ਸਾਡੇ
ਵਿਰੋਧ ਕਰਨਾ ਹਰ ਇੱਕ ਦਾ ਅਧਿਕਾਰ ਹੈ।
ਬਖਲਾਏ ਪਏ ਆ ਜੀ, ਬਖਲਾਏ ਪਏ ਆ, ਨਹੀਂ ਪੂਰੇ ਹੁੰਦੇ ਪੂਰੇ ਨਾ ਹੋਣ ਕਰਕੇ ਬਖਲਾਏ ਪਏ।
ਵਿਰੋਧ ਮੁੱਦਿਆਂ ਦੇ ਆਧਾਰ ਤੇ ਕਰਨਾ, ਜਦੋਂ ਨੰਬਰ ਪੂਰੇ ਨਹੀਂ ਗਏ ਉਦੋਂ ਵਿਰੋਧ ਕਰਨ ਦਾ ਕੀ ਤੁਕ ਬਣਦੀ ਹੈ?
ਕਾਰਨ ਕੀ ਸਮਝਦਾ ਫਿਰ ਇਸ ਤਰ੍ਹਾਂ ਕਿਉਂ
ਉਹ ਸਿਰਫ ਆਪਦੀ ਛਵੀ ਬਚਾਉਣ ਵਾਸਤੇ ਆਪਦੇ ਲੀਡਰਾਂ ਕੋਲੇ
ਉਹਨਾਂ ਦਾ ਕਹਿਣਾ ਹੈ ਕਿ ਮਤਵਾਲ ਨੂੰ ਲਿਜਾਂਦਿਆਂ ਨੂੰ ਵੀਡੀਓ ਵੀ ਹੈਗੀ ਹੈ ਜਦੋਂ।
ਉਹ ਪੇਸ਼ ਕਰ ਦੇਣਾ ਮੀਡੀਆ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਪੇਸ਼ ਕਰ। ਅਸੀਂ ਕਹਿੰਦੇ ਆ ਦੋ ਜਿਹੜੇ ਹੋਰ ਐਮਸੀ ਕਹਿੰਦੇ ਆ, ਇਹਨਾਂ ਦੇ ਨਾਂ ਦੱਸ ਦੇਣ ਵੀ ਕਿਹੜੇ ਐਮਸੀ ਹੈ। ਦੂਸਰਾ ਮਤਵਾਲ ਸਾਡਾ ਭਰਾ ਸਾਡੇ ਨਾਲ ਹੈ। ਇਹਨਾਂ ਨੇ ਪ੍ਰੀ ਪਲਾਨ ਉਹਦੀ ਮਿਹਨਤ ਕੱਢ ਕੇ ਉਹਨੂੰ ਆਪ ਹੀ ਇਹਨੇ ਮਿਹਨਤ ਕੀਤੀ ਵੀ ਤੂੰ ਪਾਸੇ ਹੋ ਜਾ, ਸਾਡੀ ਇੱਕ ਫਾਈਟ ਬਣ ਜੂਗੀ। ਹੋਰ ਕੋਈ ਨਹੀਂ ਗਈ ਨਾ ਇਹਨਾਂ ਕੋਲੇ ਨੰਬਰ ਪੂਰੇ ਆ, ਨਾ ਇਹਨਾਂ ਦੇ ਕੋਲੇ ਕੋਈ ਏਜੰਡਾ। ਜੇ ਸ਼ਹਿਰ ਨੂੰ ਤਰੱਕੀ ਤੇ ਲਿਜਾ ਰਹੇ ਆ ਤੇ ਕੇਵਲ ਤੇ ਕੇਵਲ ਡਾਕਟਰ ਅਮਨਦੀਪ ਕੌਰ ਅਰੋੜਾ, ਆਮ ਆਦਮੀ ਪਾਰਟੀ ਐਮਐਲਏ ਲਿਜਾ ਰਹੇ।
VOTING ਸ਼ੁਰੂ ਹੋ ਚੁੱਕੀ ਹੈ ਜੀ।
ਕੋਈ ਗੱਲ ਨਹੀਂ, ਰਿਜ਼ਲਟ ਤੁਹਾਡੇ ਸਾਹਮਣੇ ਆ ਰਿਹਾ।
2 ਵਜੇ ਦਾ 2 ਵਜੇ।
ਮੋਗਾ ਤੋਂ ਸੰਜੀਵ ਅਰੋੜਾ ਦੀ ਰਿਪੋਰਟ, Live Punjabi TV.